ਅੰਦਰ ਬੈਠਾ ਇਸ ਤਰ੍ਹਾਂ ਆਪ ਦੋਨੋਂ ਹੱਥਾਂ ਨਾਲ ਖਿੱਚੀ।
ਅੱਛਾ, ਦਿਖਾਣਾ ਕੰਨ ਦਿਖਾਣਾ। ਲੱਗੀ ਲੁੱਗੀ ਤਾਂ ਨਹੀਂ ਕੰਨ ਤੇ?
ਬਿਮਾਰੀਆਂ ਦੋਨੋਂ। ਨਹੀਂ।
ਦਿਖਾਣਾ ਦੂਜੇ ਵਾਲਾ।
ਥੋੜੀ ਜਿਹੀ ਪਿੱਛੇ ਸਕ੍ਰੈਚ।
Shri Varun Sharma I P S, S P City Shri Sarfaraz Alam I P S ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਟਿਆਲਾ ਪੁਲਿਸ ਨੂੰ ਉਸ ਸਮੇਂ ਬਹੁਤ ਵੱਡੀ ਕਾਮਯਾਬੀ ਮਿਲੀ, ਜੋ ਮਿਤੀ ਨੌਂ ਤਰੀਕ ਨੂੰ ਦਿਨ ਦਿਹਾੜੇ ਇੱਕ ਬਜ਼ੁਰਗ ਔਰਤ ਦੇ ਜੋ ਕੰਨਾਂ ਚੋਂ ਵਾਲੀ ਸਨੈਚ ਹੋ ਗਈ ਸੀ। ਐਡੀ ਮੰਦਭਾਗੀ ਘਟਨਾ ਸੀ ਜੋ ਦਿਨ ਦਿਹਾੜੇ ਸਨੈਚਰ ਨੇ ਵਾਲੀ ਕੱਢੀ ਸੀ ਔਰ ਸੱਤਰ ਸਾਲ ਦੀ ਬਜ਼ੁਰਗ ਲੇਡੀ ਜੋ ਤੁਰਨ ਫਿਰਨ ਤੋਂ ਅਸਮਰਥ ਸੀ, ਆਪਣੇ ਘਰ ਵਿੱਚ ਬੈਠੀ ਆਰਾਮ ਕਰ ਰਹੀ ਸੀ ਬਾਹਰ ਘਰ ਦੇ ਬਾਹਰ ਰੋਜ਼ ਗਾਰਡਨ। ਉਹ ਐਸਐਚਓ ਕੋਤਵਾਲੀ ਹਰਜਿੰਦਰ ਸਿੰਘ ਢਿੱਲੋਂ ਨੇ ਆਪਣੀ ਟੀਮ ਦੇ ਨਾਲ ਵਿਦਇਨ ਚੌਵੀ ਆਵਰਸ ਉਹਨੂੰ ਟਰੇਸ ਕੀਤਾ ਔਰ ਕੱਲ ਹੀ ਉਹਨੂੰ ਗ੍ਰਿਫਤਾਰ ਕੀਤਾ। ਔਰ ਇਹ ਬਹੁਤ ਵੱਡੀ ਮਤਲਬ ਸਫਲਤਾ ਹੈ ਕਿ ਸਾਡੇ ਜਿੰਨੇ ਵੀ ਕੇਸ ਨੇ ਪਟਿਆਲਾ ਜ਼ਿਲ੍ਹੇ ਦੇ, ਵਿਦਇਨ ਚੌਵੀ ਆਵਰਸ ਪੁਲਿਸ ਆਪਣੀ ਮੁਸਤੈਦੀ ਨਾਲ ਕਾਇਮ ਕਰਕੇ ਟਰੇਸ ਕਰਦੀ ਹੈ। ਇਹ ਵੀ ਬਲਾਈਂਡ ਸੀ ਜੋ ਸਨੈਚਿੰਗ ਸੀ, ਅਨਟਰੇਸ ਸੀ ਔਰ ਐਸਐਚਓ ਹਰਜਿੰਦਰ ਸਿੰਘ ਢਿੱਲੋਂ ਨੇ ਕੋਤਵਾਲੀ ਨੇ ਆਪਣੀ ਟੀਮ ਦੇ ਨਾਲ ਪੂਰੀ ਫੁਰਤੀ ਕਰਦੇ ਹੋਏ ਇਹ ਬੰਦੇ ਨੂੰ ਟਰੇਸ ਕੀਤਾ, ਨਾਮਜ਼ਦ ਕੀਤਾ ਔਰ ਔਰ ਕੱਲ ਸ਼ਾਮ ਨੂੰ ਹੀ ਇਹਨੂੰ ਗ੍ਰਿਫਤਾਰ ਕੀਤਾ, ਜਿਸ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਗਿਆ, ਜਿਸ ਤੋਂ ਤਫਤੀਸ਼ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ
ਸਰ, ਪਹਿਲਾਂ ਵੀ ਇੱਥੇ ਕੋਈ ਪਰਚੇ ਦਰਜ?
ਹੈ। ਜੀ, ਇਹ ਪਹਿਲਾਂ ਵੀ ਕ੍ਰਿਮੀਨਲ ਹੈ, ਇਹਦੇ ਕਈ ਮੁਕੱਦਮੇ ਤੇ ਦਰਜ ਨੇ, ਤਿੰਨ ਸੌ ਉਨਾਸੀ ਦੇ, ਸਨੈਚਿੰਗ ਦੇ, ਐਨਡੀਪੀਐਸ ਦੇ, ਡਿਫਾਲਟਰ ਹੈਗਾ ਇਹ, ਪਾਤੜਾਂ ਦਾ ਰਹਿਣ ਵਾਲਾ ਔਰ ਪਰਮਿੰਦਰ ਸਿੰਘ ਪਿੰਡ ਬੁਰੜ ਦਾ, ਥਾਣਾ ਸਦਰ ਪਾਤੜਾਂ ਦਾ ਪਿੰਡ ਹੈ, ਉੱਥੇ ਦਾ ਰਹਿਣ ਵਾਲਾ। ਇਹ ਲੋਕਲ ਤੋਂ ਆਪਣੇ ਸਿਟੀ ਪਟਿਆਲਾ ਚੋਂ ਫੜਿਆ ਆਪਾਂ ਨੇ। ਪਤਾ ਸੀ ਆਪਾਂ ਨੂੰ ਕਿ ਹੋਰ ਕਿਸੇ ਵਾਰਦਾਤ ਦੀ ਝਾਕ ਦੇ ਵਿੱਚ ਘੁੰਮ ਰਿਹਾ ਸੀ।
ਹੋਰ ਵੀ ਬਰਾਮਦ ਹੋਇਆ ਸੀ ਇਸ ਤੋਂ?
ਨਹੀਂ, ਹਾਲੇ ਤਫਤੀਸ਼ ਜਾਰੀ ਹੈ, ਇਹਦਾ ਰਿਮਾਂਡ ਲਿਆ, ਉਹਨੇ ਤੋਂ ਬਰਾਮਦਗੀ ਵਗੈਰਾ ਕੀਤੀ ਹੈ।
ਸਰ, ਇਹ ਇਕੱਲੇ ਸੀ ਕਿ ਹੋਰ ਵੀ ਇਹਦੇ ਕੋਈ ਸਾਥੀ ਹੈਗਾ?
ਨਹੀਂ, ਇਹ ਇਹ ਇਕੱਲਾ ਹੀ ਸੀਗਾ ਜੀ, ਇਹਨੇ ਇਕੱਲੇ ਨੇ ਸਨੈਚਿੰਗ ਕੀਤੀ ਹੈ। ਇਕੱਤੀ ਕੁ ਸਾਲ ਦੀ ਇਹਦੀ ਉਮਰ ਹੈ, ਵਿਹਲਾ ਹੈ, ਕੋਈ ਕੰਮ ਕਾਰ ਨਹੀਂ ਔਰ ਇਹ ਕਈ ਮੁਕੱਦਮੇ ਤੇ ਪਹਿਲਾਂ ਵੀ ਦਰਜ ਨੇ।
ਸਰ, ਪੜ੍ਹਿਆ ਲਿਖਿਆ ਨਹੀਂ ਕਿੱਦਾਂ ਦਾ ਉਹਦਾ ਬੈਕਗ੍ਰਾਉਂਡ?
ਪਰ ਪੜ੍ਹਿਆ ਲਿਖਿਆ ਮਾੜਾ ਮੋਟਾ ਹੀ ਪੜ੍ਹਿਆ ਲਿਖਿਆ, ਦਸ ਬਾਰਾਂ ਪਾਸ ਹੀ ਹੈ ਬਸ।
ਸਰ, ਇਹ ਜਿਹੜਾ ਪਟਿਆਲਾ ਦੇ ਵਿੱਚ ਕਾਫੀ ਵਾਰਦਾਤਾਂ ਪਿਛਲੇ ਸਮੇਂ ਲੁੱਟ ਹੋ ਰਹੀਆਂ ਨੇ, ਮੋਟਰਸਾਈਕਲ ਰੋਜ਼ ਚੋਰੀ ਹੋ ਰਹੇ ਨੇ, ਸੀਸੀਟੀਵੀ ਨੇ ਉਹਨਾਂ ਤੇ। ਸੋ ਇਸ ਤਰ੍ਹਾਂ ਤੁਹਾਨੂੰ ਲੱਗਦਾ ਨਹੀਂ ਗੈਂਗ ਗੈਂਗ ਨੇ ਇੱਕ ਜਿਹੜਾ ਕਾ ਗਰੋਹ ਉਹ ਕਾਫੀ ਜਿਹੜਾ ਇਫੈਕਟਿਵ ਹੋਇਆ?
ਨਹੀਂ, ਦੇਖੋ, ਕ੍ਰਾਈਮ ਹੁੰਦਾ ਔਰ ਤੁਸੀਂ ਇਹ ਵੀ ਦੇਖੋ ਕਿ ਪਟਿਆਲਾ ਪੁਲਿਸ ਨੇ ਕੋਈ ਵੀ ਕੇਸ ਅੱਜ ਤੱਕ ਕੋਈ ਵੀ ਕੇਸ ਪਟਿਆਲਾ ਪੁਲਿਸ ਦਾ ਅਨਟ੍ਰੇਸ ਨਹੀਂ ਹੈ, ਸਾਰੇ ਕੇਸ ਟਰੇਸ ਨੇ।
ਐਂਡ ਹਮੇਸ਼ਾ ਪੁਲਿਸ ਸਾਡੀ ਸਾਰੀ ਸਤਰਕ ਹੈ। ਸਾਡੇ ਐਸਐਸਪੀ ਸਾਹਿਬ ਆਪ ਹਰ ਗੱਲ ਨੂੰ ਮੋਨੀਟਰ ਕਰਦੇ ਨੇ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਹੇਠ, ਉਹਨਾਂ ਦੀ ਗਾਈਡੈਂਸ ਤੇ ਹੀ ਅਸੀਂ ਸਾਰਾ ਇਹ ਕਾਰਵਾਈ ਕਰ ਰਹੇ ਹਾਂ ਔਰ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਹੇਠ ਹੀ ਇਹ ਵਿਅਕਤੀ ਕਾਬੂ ਕੀਤਾ ਅਸੀਂ। ਸਾਡੀ ਟੈਕਨੀਕਲ ਟੀਮ ਸਾਡੇ ਨਾਲ ਨੇ, ਬਹੁਤ ਮੁਸਤੈਦੀ ਨਾਲ ਅਸੀਂ ਕੰਮ ਕਰ ਰਹੇ ਹਾਂ।
ਸਰ, ਇਹ ਨਸ਼ਾ ਪੱਤਾ ਵੀ ਕਰਦਾ ਜੀ?
ਬਿਲਕੁਲ ਜੀ, ਨਸ਼ਾ ਪੱਤਾ ਵੀ ਕਰਦਾ, ਜਦੋਂ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਪਹਿਲਾਂ ਵੀ।
ਸਰ, ਜਿਹੜਾ ਪੈਰਾਮਿਲਟਰੀ ਫੋਰਸ ਵੀ ਲੱਗੀ ਹੋਈ ਹੈ, ਫਿਰ ਵੀ ਜਿਹੜੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ, ਕਦੇ ਦਿਨ ਦਿਹਾੜੇ ਏਸੀ ਲੈ ਕੇ ਚਲੇ ਜਾਂਦੇ ਨੇ, ਮੋਟਰਸਾਈਕਲ ਚੋਰੀ ਹੋ ਜਾਂਦੇ ਨੇ। ਸੋ ਇਸ ਚੀਜ਼ ਨੂੰ ਜਿਹੜਾ ਹੈ ਕਿਸ ਤਰ੍ਹਾਂ ਦੇ ਨਾਲ ਠੱਲ ਪਾਇਆ ਸਕਦੇ ਔਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜਾ ਪੰਜਾਬ ਪੁਲਿਸ ਦਾ ਜਿਹੜਾ ਸਾਥ ਦੇਵੇ?
ਸਾਡਾ ਲੋਕਾਂ ਨੂੰ ਤਾਂ ਇਹੀ ਅਪੀਲ ਹੈ ਕਿ ਜਦੋਂ ਵੀ ਦੇਖੋ, ਆਂਢ ਗੁਆਂਢ ਨੂੰ ਸਭ ਨੂੰ ਪਤਾ ਹੁੰਦਾ ਇਹ ਬੰਦਾ ਕੰਮ ਕੋਈ ਕਰਦਾ ਨਹੀਂ, ਵਿਹਲਾ ਹੈ, ਨਿੱਤ ਨਵਾਂ ਮੋਟਰਸਾਈਕਲ ਬਦਲ ਲਿਆ, ਨਿੱਤ ਨਵਾਂ ਮੋਬਾਈਲ ਲੈ ਲਿਆ। ਆਂਢ ਗੁਆਂਢ ਨੂੰ ਸਭ ਨੂੰ ਪਤਾ ਹੁੰਦਾ ਇਹ ਬੰਦਾ ਕੋਈ ਗਲਤ ਕੰਮ ਕਰਦਾ, ਪਰ ਉਹ ਪੁਲਿਸ ਨੂੰ ਸਹਿਯੋਗ ਨਹੀਂ ਦਿੰਦੇ, ਇਤਲਾਹ ਨਹੀਂ ਦਿੰਦੇ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਜਦੋਂ ਵੀ ਤੁਹਾਨੂੰ ਕੋਈ ਬੰਦਾ ਸ਼ੱਕੀ, ਕੋਈ ਇਹੋ ਜਿਹੇ ਹਾਲਾਤ ਵਾਲਾ ਬੱਚਾ ਦਿਖਦਾ, ਕੋਈ ਮੁੰਡਾ ਦਿਖਦਾ, ਕੋਈ ਵੀ ਆਂਢ ਗੁਆਂਢ 'ਚ ਪਤਾ ਲੱਗਦਾ ਕਿ ਬੰਦਾ ਇਹ ਡਿਫਾਲਟਰ ਹੈ, ਉਹਦੇ ਬਾਰੇ ਸਾਨੂੰ ਇਤਲਾਹ ਜ਼ਰੂਰ ਦੇਣ, ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ। ਕਿਰਾਏਦਾਰਾਂ, ਜਿਹੜੇ ਕਿਰਾਏਦਾਰ ਇਹਨਾਂ ਦੇ ਘਰਾਂ 'ਚ ਨੇੜੇ ਤੇੜੇ ਰਹਿੰਦੇ ਨੇ, ਪੀਜੀ ਰਹਿੰਦੇ ਨੇ, ਬਹੁਤ ਜ਼ਿਆਦਾ ਪੀਜੀ ਨੇ, ਬਟ ਲੋਕ ਸਾਨੂੰ ਇਤਲਾਹ ਨਹੀਂ ਦਿੰਦੇ, ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਕਰਾਉਂਦੇ। ਅਲਟੀਮੇਟਲੀ ਜਿਹੜੇ ਮਾੜੇ ਬੰਦੇ ਨੇ, ਉਹ ਇੱਦਾਂ ਹੀ ਆਪਣੀ ਠਹਿਰ ਬਣਾਉਂਦੇ ਨੇ ਤੇ ਫਿਰ ਵਾਰਦਾਤਾਂ ਕਰਦੇ।